Are you the leader of the opposition?
Sir, ਇਹਨਾਂ ਬਾਹਰ ਕਰੋ।
ਨਹੀਂ, are you the leader of the opposition?
ਸਦਨ ਪੰਦਰਾਂ ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ। ਧੱਕਾ ਹੁਣ ਪੰਜਾਬ ਦੇ ਲੋਕਾਂ ਨੇ ਕਰਤਾ, ਹੁਣ ਮੈਂ ਕੀ ਕਰਾਂ? ਹੁਣ ਜਦੋਂ ਹੁਣ ਟਾਈਮ ਹੀ ਤੁਹਾਡਾ ਅਠਾਈ ਮਿੰਟ ਬਣਦਾ ਸੀ, ਉਹ ਕੱਲੇ ਬਾਜਵਾ ਸਾਹਿਬ ਲੈ ਗਏ। ਬਾਜਵਾ ਸਾਹਿਬ ਲੈ ਗਏ।
ਜਦੋਂ ਬਾਜਵਾ ਸਾਹਿਬ ਨੇ ਕਿਹਾ, ਜਦੋਂ ਬਾਜਵਾ ਸਾਹਿਬ ਨੇ ਕਿਹਾ
ਹੁਣ ਹਰੇਕ ਕੰਮ ਕਾਇਦੇ ਕਾਨੂੰਨ ਦੇ ਨਾਲ ਚੱਲਣਾ ਹੈ।
ਹੈਂ? ਸਰ, ਇਹਨਾਂ ਨੇ ਟਾਈਮ ਪਿੱਛੇ ਲੜਨਾ, ਬਾਜਵਾ ਸਾਹਿਬ ਨਾਲ ਲੜਨਾ, ਸਾਡੇ ਨਾਲ ਕਿਉਂ ਲੜ ਰਹੇ ਆ?
ਚਲੋ ਜੀ, ਠੀਕ।
ਉਹ ਸਰ ਜੀ, ਆਪੋ ਵਿੱਚ ਲੜੋ।
ਬੋਲ
ਪ੍ਰਧਾਨ ਜੀ, ਪ੍ਰਧਾਨ ਜੀ, ਬਾਜਵਾ ਸਾਹਿਬ ਨਾਲ ਲੜੋ।
ਬੋਲੋ ਜੀ।
ਇੱਕ ਵਰਗ ਵਿੱਚ ਸ਼ਾਮਲ ਕਰਨ ਦੀ ਕੋਸ਼ਿਸ਼ ਕਰਾਂ ਤਾਂ ਇਹਨਾਂ ਸਾਰਿਆਂ ਨੂੰ ਅਸੀਂ ਹਾਸ਼ੀਏ ਵੱਲ ਧੱਕੇ ਹੋਏ ਲੋਕਾਂ ਦੀ ਵਿੱਚ ਕੈਟਾਗਰਾਈਜ਼ ਕਰ ਸਕਦੇ ਹਾਂ।
ਧੱਕਾ ਹੁਣ ਪੰਜਾਬ ਦੇ ਲੋਕਾਂ ਨੇ ਕਰਤਾ, ਹੁਣ ਮੈਂ ਕੀ ਕਰਾਂ? ਹੁਣ ਜਦੋਂ ਹੁਣ ਟਾਈਮ ਹੀ ਤੁਹਾਡਾ ਅਠਾਈ ਮਿੰਟ ਬਣਦਾ ਸੀ, ਉਹ ਕੱਲੇ ਬਾਜਵਾ ਸਾਹਿਬ ਲੈ ਗਏ। ਬਾਜਵਾ ਸਾਹਿਬ ਲੈ ਗਏ।
ਜਦੋਂ ਬਾਜਵਾ ਸਾਹਿਬ ਨੇ ਕਿਹਾ, ਜਦੋਂ ਬਾਜਵਾ ਸਾਹਿਬ ਨੇ ਕਿਹਾ
ਹੁਣ ਹਰੇਕ ਕੰਮ ਕਾਇਦੇ ਕਾਨੂੰਨ ਦੇ ਨਾਲ ਚੱਲਣਾ ਹੈ।
ਹੈਂ?
ਸੋ ਕਾਇਦੇ ਕਾਨੂੰਨ ਨਾਲ ਚੱਲਣਾ ਹੈ। ਸੋ ਤੁਸੀਂ ਆਪਣੀ ਜਗ੍ਹਾ ਤੇ ਜਾਓ, ਆਪਣੀ ਜਗ੍ਹਾ ਤੇ ਜਾਓ ਰਾਜਾ ਜੀ, ਪਲੀਜ਼।
ਰਾਜਾ ਜੀ,
ਸਰ, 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 ਜਦੋਂ ਬਾਜਵਾ ਸਾਹਿਬ ਨੇ ਕਿਹਾ ਕਿ ਮੈਂ ਜੀ ਸਾਰੇ ਕਾਂਗਰਸ ਦਾ ਟਾਈਮ ਮੈਂ ਲਵਾਂਗਾ, ਤਾਂ ਤੁਹਾਨੂੰ ਉਦੋਂ ਵੜਿੰਗ ਸਾਹਿਬ ਬੋਲਣਾ ਚਾਹੀਦਾ ਸੀ ਕਿ ਅਸੀਂ ਆਪਦਾ ਬੋਲਾਂਗੇ।
ਤੁਹਾਡਾ ਤੁਹਾਡਾ ਟਾਈਮ ਬਣਦਾ ਨਹੀਂ ਸੀ, ਮੈਂ ਤੁਹਾਨੂੰ ਦੇਤਾ ਜੀ।
ਬਾਜਵਾ ਸਾਹਿਬ ਨੇ ਤੁਹਾਡੇ ਬੈਠਿਆਂ ਤੋਂ ਕਿਹਾ ਵੀ ਸਾਰੀ ਕਾਂਗਰਸ ਦਾ ਟਾਈਮ ਮੈਂ ਲਵਾਂਗਾ, ਕਿਉਂਕਿ ਸਾਡਾ ਟਾਈਮ ਔਨ ਕਰਨਾ ਹੀ ਹੈ।
ਬੋਲੋ ਜੀ। ਇਹ
ਤੁਹਾਡੇ ਜਦੋਂ ਬਾਜਵਾ ਸਾਹਿਬ ਬੋਲ ਰਹੇ ਸੀ, ਔਨ ਸੀ ਟਾਈਮ। ਮੈਂ ਤਾਂ ਆਪ ਕਹਿਣਾ ਪਰ
ਉਹ ਤਾਂ ਇਹੀ ਤੇ ਕਹਿੰਦੇ ਆ, ਬਾਜਵਾ ਸਾਹਿਬ ਟਾਈਮ ਲੱਗੇ ਤੁਹਾਡਾ। ਉਹ ਬਾਜਵਾ ਸਾਹਿਬ ਟਾਈਮ ਲੱਗੇ ਯਾਰ।
ਮੈਂ ਸੱਚ ਦੱਸਾਂ, ਮੈਂ ਤੁਹਾਡੇ ਖਿਲਾਫ ਬੋਲਾਂ, ਤੁਹਾਡੇ ਕਿਸੇ ਬੰਦੇ ਦਾ ਨਾਮ ਮੈਂ ਫੇਰ ਗੱਲ
ਸਰ ਜੀ, ਕੋਈ ਗੱਲ ਨਹੀਂ, ਬੋਲਣ ਦੀ ਨਹੀਂ ਕੋਈ ਗੱਲ।
ਤੁਸੀਂ ਬੀਬੀ ਜੀ, ਤੁਸੀਂ ਡਾਕਟਰ ਸਾਹਿਬ, ਤੁਸੀਂ ਕੰਟੀਨਿਊ ਕਰੋ।
ਆਨਰੇਬਲ ਸਪੀਕਰ ਸਾਹਿਬ, ਮੈਂ ਆਪਣੇ ਦੋਨੋਂ ਵਿਭਾਗ ਨਾਲ ਜੁੜੇ ਹੋਏ ਲੋਕਾਂ ਦੀ ਗੱਲ ਅੱਜ ਇਸ ਪਵਿੱਤਰ ਸਦਨ ਵਿੱਚ ਕਰਨ ਜਾ ਰਹੀ ਹਾਂ।
ਉਹ ਸਰ ਜੀ, ਪਹਿਲਾਂ ਤੈਅ ਕਰ ਲੈਣ ਦਿੰਦੇ।
ਸਮਾਜ ਦਾ ਕੋਈ ਵੀ ਹਿੱਸਾ ਜਦੋਂ ਆਪਣੇ ਹੱਕਾਂ ਪੱਖੋਂ ਜਾਂ ਲੋੜਾਂ ਪੱਖੋਂ ਵਾਂਝਾ ਰਹਿ ਜਾਂਦਾ ਹੈ, ਤਾਂ ਉਸ ਨੂੰ ਅਸੀਂ ਹਾਸ਼ੀਏ ਵੱਲ ਧੱਕਿਆ ਹੋਇਆ ਸਮਾਜ ਗਿਣਨ ਲੱਗ ਜਾਂਦੇ ਹਾਂ।
ਸਰ, ਇਹਨਾਂ ਨੇ ਟਾਈਮ ਪਿੱਛੇ ਲੜਨਾ, ਬਾਜਵਾ ਸਾਹਿਬ ਨਾਲ ਲੜਨਾ, ਸਾਡੇ ਨਾਲ ਕਿਉਂ ਲੜ ਰਹੇ ਆ?
ਉਹਨਾਂ ਉਹ ਸਰ ਜੀ, ਆਪੋ ਵਿੱਚ ਲੜੋ।
ਚਲੋ ਜੀ, ਠੀਕ। ਬੋਲ
ਪ੍ਰਧਾਨ ਜੀ, ਪ੍ਰਧਾਨ ਜੀ, ਬਾਜਵਾ ਸਾਹਿਬ ਨਾਲ ਲੜੋ।
ਬੋਲੋ ਜੀ।
ਉਹਦਾ ਉਹਨਾਂ ਨਾਲ ਲੜੋ ਤੁਸੀਂ।
ਤਾਂ
ਸਾਰਾ ਤੁਹਾਡਾ ਟਾਈਮ ਚੱਲ ਗਿਆ ਯਾਰ।
ਬੀਬਾ ਜੀ, ਤੁਸੀਂ ਕੰਟੀਨਿਊ ਕਰੋ, ਕੰਟੀਨਿਊ ਕਰੋ। ਤੁਸੀਂ ਬੈਠੋ। Let her complete, let her continue, let her continue, let her continue.
ਮਾਨਯੋਗ ਸਪੀਕਰ ਸਾਹਿਬ,
ਬੈਠੋ।
ਮੈਂ ਫੇਰ ਆਪਣੀ ਗੱਲ ਰੱਖਦੀ ਹਾਂ ਕਿ ਮੈਂ ਗੱਲ ਕਰਾਂਗੀ ਅੱਜ ਫੇਰ ਹਾਸ਼ੀਏ ਵੱਲ ਧੱਕੇ ਹੋਏ ਲੋਕਾਂ ਦੀ ਗੱਲ ਕਰਾਂਗੀ। ਜਦੋਂ ਵੀ ਕੋਈ ਵਰਗ ਹਾਸ਼ੀਏ ਵੱਲ ਧੱਕਿਆ ਜਾਂਦਾ ਤਾਂ ਉਹ ਗਰੀਬੀ ਦਾ ਸ਼ਿਕਾਰ ਹੁੰਦਾ।
ਬੀਬੀ ਜੀ, ਤੁਸੀਂ ਬੋਲੋ, ਤੁਸੀਂ ਕੰਟੀਨਿਊ ਰੱਖੋ ਜੀ ਆਪਣਾ ਕੰਮ। ਬੀਬੀ ਜੀ, ਬੋਲੋ ਤੁਸੀਂ, ਡਾਕਟਰ ਸਾਹਿਬ।
ਆਨਰੇਬਲ ਸਪੀਕਰ ਸਾਹਿਬ।
ਕੋਈ ਫਰਕ ਨਹੀਂ ਪੈਂਦਾ, ਐ ਬੋਲੀ ਜਾਵਾਂਗੇ ਜਿੰਨਾ ਚਿਰ ਸਾਡੇ ਗਲੇ 'ਚ ਦਮ ਹੋਏਗਾ।
ਮੈਂ ਕਾਂਗਰਸ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬਿਨਾਂ ਸੰਦੀਪ ਜਾਖੜ ਤੋਂ ਮੈਂ ਨੇਮ ਕਰਦਾ, ਨੇਮ ਕਰਦਾ, ਨੇਮ ਕਰਦਾ ਔਰ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਉਹ ਅਗਰ ਉਹਨਾਂ ਨੇ ਹਾਊਸ ਨੂੰ ਆਰਡਰ 'ਚ ਨਹੀਂ ਚੱਲਣ ਦੇਣਾ ਤਾਂ ਉਹ ਬਾਹਰ ਚਲੇ ਜਾਣ। ਯੈਸ, ਨਹੀਂ ਨਹੀਂ, ਨੋ ਨੋ, ਬਿਲਕੁਲ।
ਸਾਨੂੰ ਨੇਮ ਕਰਦੇ ਕਰਦੇ ਹੋ ਫਿਰ ਇਹ ਸਪੀਕਰ ਸਾਹਿਬ ਹੱਥ ਜੋੜ ਕੇ
ਜਾਂ ਜਾਂ ਤਾਂ ਹੁਣ ਤੁਸੀਂ ਆਪਣੇ ਆਪ ਬਾਹਰ ਚਲੇ ਜਾਓ ਜਾਂ ਤੁਹਾਨੂੰ ਬਾਹਰ ਕੱਢ ਦਿੱਤਾ ਜਾਏਗਾ। ਯੈਸ ਯੈਸ, ਬਿਲਕੁਲ।
ਰਾਜਾ ਜੀ, ਰਾਜਾ ਜੀ, ਅੰਦਰ ਲੜੋ। ਰਾਜਾ ਜੀ,
ਬਾ-
ਪ੍ਰਧਾਨ ਜੀ, ਪ੍ਰਧਾਨ ਜੀ,
ਤੁਸੀਂ ਤੁਸੀਂ ਬਾਹਰ ਚਲੇ ਜਾਓ ਜੀ, ਤੁਸੀਂ ਜਾਓ ਬਾਹਰ, ਤੁਸੀਂ ਜਾਓ ਬਾਹਰ। ਇਹਨਾਂ ਨੂੰ ਮੈਂ ਮਾਰਸ਼ਲ ਨੂੰ ਹੁਕਮ ਕਰਦਾ ਕਿ ਕਾਂਗਰਸ ਦੇ ਮੈਂਬਰ ਨੂੰ ਬਾਹਰ ਕੱਢ ਦਿੱਤਾ ਜਾਵੇ ਜੀ।
ਟਾਈਮ ਤੁਹਾਡਾ ਉਹ ਲੈ ਗਏ ਸਾਰੇ ਯਾਰ।
ਹਾਂਜੀ, ਜਾਂ ਤਾਂ ਸੀਟਾਂ ਤੇ ਬਹਿ ਜਾਓ, ਨਹੀਂ ਤੁਸੀਂ ਬਾਹਰ ਜਾਓਗੇ। ਬ- ਬ- ਬਿਲਕੁਲ ਜਾਓ।
ਕੱਢੋ ਬਾਹਰ ਜੀ। ਨੋ, ਇਹ ਹਾਊਸ ਕਾਇਦੇ ਨਾਲ ਚੱਲੇਗਾ, ਹਾਊਸ ਕਾਇਦੇ ਨਾਲ ਚੱਲੇਗਾ। ਜਿੰਨਾ ਅਲੋਟਡ ਟਾਈਮ ਹੈ, ਉਸ ਤੋਂ ਪੰਜ ਮਿੰਟ ਵੱਧ ਇਹਨਾਂ ਦਾ ਟਾਈਮ ਬਣਦਾ ਨਹੀਂ ਸੀ, ਇਹਨਾਂ ਨੂੰ ਪੰਜ ਮਿੰਟ ਵੱਧ ਟਾਈਮ ਦਿੱਤਾ ਗਿਆ।
ਪ੍ਰਧਾਨ ਜੀ ਧੱਕਾ, ਪ੍ਰਧਾਨ ਜੀ ਧੱਕਾ ਕਰ।
ਜੀ ਚਲ ਚਲ ਠੀਕ,
ਤੁਹਾਡੇ ਤੁਹਾਡੇ ਐਲਓਪੀ ਸਾਹਿਬ ਨੇ
ਚਲੋ ਜੀ, ਕਰੋ ਇਹਨਾਂ ਨੂੰ ਬਾਹਰ ਕਰੋ।
ਪ੍ਰਧਾਨ ਜੀ,
ਤੁਹਾਡੇ ਐਲਓਪੀ ਸਾਹਿਬ ਨੇ ਟਾਈਮ ਲਿਆ ਤੁਹਾਡਾ।
ਪ੍ਰਧਾਨ ਜੀ ਧੱਕਾ, ਪ੍ਰਧਾਨ ਜੀ ਧੱਕਾ ਵੇਲੋ ਪ੍ਰਧਾਨ ਜੀ ਨਾ।
ਨਹੀਂ, ਸੱਚ, ਅਸੀਂ ਵੀ ਸੱਚ ਹੀ ਬੋਲ ਰਹੇ ਹਾਂ।
ਬੋਲੋ ਜੀ, ਬੋਲੋ।
ਯਾਰ ਬਾਜਵਾ ਸਾਹਿਬ ਨਾਲ ਗੱਲ ਕਰੋ। ਉਹ ਅਸੀਂ ਅਨਪੜ੍ਹ ਹੀ ਹੁੰਦੇ ਆ ਯਾਰ।
ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੇ ਆਪਣੇ ਸੀਟਾਂ ਤੇ ਚਲੇ ਜਾਣ ਔਰ ਮਾਰਸ਼ਲ ਨੂੰ ਹੁਕਮ ਕੀਤਾ ਜਾਂਦਾ ਹੈ ਕਿ ਕਾਂਗਰਸ ਦੇ ਮੈਂਬਰ ਜੇ ਜਿਹੜੇ ਬਿਨਾਂ ਸੰਦੀਪ ਜਾਖੜ ਤੋਂ ਸਾਰਿਆਂ ਨੂੰ ਬਾਹਰ ਕਰਤਾ ਜਾਵੇ ਜੀ, ਜਿਹੜੇ ਜਿਹੜੇ ਖੜੇ ਨੇ।
ਤੁਹਾਡੀ ਤੁਹਾਡੀ ਲੜਾਈ ਤੁਹਾਡੀ ਲੜਾਈ ਬਾਜਵਾ ਸਾਹਿਬ ਨਾਲ ਹੈ, ਤੁਹਾਡੀ ਲੜਾਈ ਬਾਜਵਾ ਸਾਹਿਬ ਨਾਲ ਹੈ।
ਸਪੀਕਰ ਸਾਹਿਬ, ਰਿਪੀਟ ਕਰੋ।
ਜ- ਜ-
ਸਪੀਕਰ ਸਾਹਿਬ, ਰਿਪੀਟ ਕਰੋ ਜੋ ਬਾਜਵਾ ਸਾਹਿਬ ਨੇ ਕਿਹਾ।
ਬਾਜਵਾ ਸਾਹਿਬ ਕਹਿੰਦੇ ਸੀ ਮੈਂ ਇਕੱਲਾ ਹੀ ਬਥੇਰਾ। Are you the leader of the opposition?
ਕਰੋ ਇਹਨਾਂ ਨੂੰ ਬਾਹਰ ਕਰੋ।
ਨਹੀਂ, are you the leader of the opposition?
ਸਦਨ ਪੰਦਰਾਂ ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।